ਹਾਜ਼ਰ ਜਿੰਨੇ ਵੀ ਸਖਸ਼ੀਤਾ ਸੱਜਣ ਮੇਰੇ ਐਵਰ ਮੀਟ ਡਾਕਟਰ ਜਸਵਿੰਦਰ ਭੱਲਾ ਦੀ ਅੰਤਮ ਅਰਦਾਸ ਚ ਆਏ ਨੇ ਸਾਰੇ ਨੂੰ ਫਤਿਹ ਪ੍ਰਵਾਨ ਕਰਿਓ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜ਼ਿੰਦਗੀ ਚ ਮੈਂ ਤੇ ਪੱਲਾ ਸਾਹਿਬ ਨੇ ਦੇਸ਼ਾਂ ਵਿਦੇਸ਼ਾਂ ਚ ਜਿਹੜੇ ਜਿਹੜੇ ਸ਼ਹਿਰ ਚ ਵੱਡੇ ਵੱਡੇ ਮੰਚ ਸੰਬੋਧਨ ਕੀਤੇ ਪਰ ਅੱਜ ਇਸ ਮੰਚ ਤੇ ਜਦੋਂ ਬੋਲਣਾ ਪੈ ਰਿਹਾ ਤਾਂ ਬਹੁਤ ਭਾਵਕ ਘੜੀ ਆ ਜਦੋਂ ਸਾਡਾ ਉਹ ਸਾਥੀ ਜੀਤੇ ਬਾਰੇ ਮੈਂ ਇਹ ਕਹਿਲਵਾ ਕੇ ਡਾਕਟਰ ਜਸਵਿੰਦਰ ਭੱਲਾ ਦੋ ਪਾਸਿਓਂ ਬਲਦੀ ਉਹ ਮੋਮਬਤੀ ਸੀ ਜੋ ਇਸ ਧਰਤੀ ਨੂੰ ਰਸਨਾਉਣ ਆਇਆ ਸੀ ਆਪਣੇ ਹਾਸਿਆਂ ਆਪਣੇ ਕਮੇਡੀ ਕਲਾ ਦੇ ਨਾਲ ਦੁਨੀਆ ਦੇ ਵਿੱਚ ਜੋ ਉਹਨੇ ਹਾਸੇ ਵੰਡੇ ਸਟ्रेस भरी जिंदगी जो ਸਾਡੇ ਤਣਾਵ ਵਧ ਰਹੇ ਆ ਉਹਨੇ ਬੀੜਾ ਚੱਕ ਲਿਆ ਕਿ ਮੈਂ ਲੋਕਾਂ ਦੇ ਹਾਸੇ ਗਵਾਚਣ ਨਹੀਂ ਦੇਨੇ ਤੇ ਉਹਨੇ ਜ਼ਿੰਦਗੀ ਲਾਤੀ ਡਾਕਟਰ ਜਸਵਿੰਦਰ ਭੱਲਾ ਉਸ ਪਰਿਵਾਰ ਚ ਪੈਦਾ ਹੋਇਆ ਜਿਵੇਂ ਆਪਣਾ ਸੰਬੰਧ ਇਸ ਪਰਿਵਾਰ ਨਾਲ ਜੋੜਦਾ ਤਾਂ 1970 ਦੇ ਵਿੱਚ ਅਗਸਤ ਪੂਰੇ 48 ਸਾਲ ਪਹਿਲਾਂ ਜਦੋਂ ਪੀਏਯੂ ਬੀਐਸਸੀ ਦੇ ਜਮਾਤੀ ਬਣੇ ਉਦੋਂ ਦਰਾਹੇ ਤੋਂ ਭੱਲਾ ਸਾਹਿਬ ਤੇ ਲੁਈਆਂ ਤੋਂ ਮੈਂ ਪੀਏਯੂ ਲੁਧਿਆਣਾ ਚ ਪੜਨ ਲੱਗੇ ਤੇ ਕਦੋਂ ਦੇ ਵਿੱਚ ਜਿਹੜੇ ਭੱਲੇ ਦੇ ਦਾਦਾ ਜੀ ਬਾਈ ਜੀ ਕਹਿੰਦੇ ਸੀ ਅਸੀਂ ਤੇ ਸਾਡੀ ਬੇਬੇ ਦਰਾਹੇ ਪੀੜੀ ੜਾ ਕੇ ਗਲੀ ਬਹਿਣਾ ਮੇਰਾ ਭੱਲਾ ਕਦੋਂ ਆਊਗਾ ਮੇਰਾ ਭੱਲਾ ਕਦੋਂ ਆਊਗਾ ਇੱਕੋ ਪੁੱਤ ਸੀ ਸਰਦਾਰ ਬਹਾਦਰ ਸਿੰਘ ਜੀ ਦਾ ਲਾਇਕ ਪੁੱਤ ਫਰਜੰਦ ਜਸਵੰਦਰ ਭੱਲਾ ਭੱਲਾ ਜੀ ਦੀ ਇੱਕੋ ਭੈਣ ਸਾਡੀ ਭੈਣ ਕੁਲਜੀਤ ਸਾਡੇ ਜੀਜਾ ਜੀ ਰਾਜਪਾਲ ਜੀ ਜੀ ਨੂੰ ਪਿਆਰ ਨਾਲ ਕਾਕਾ ਜੀ ਕਹਿੰਦੇ ਆ ਉਹਨਾਂ ਦਾ ਪਰਿਵਾਰ ਫਲਵਾੜੀ ਸਾਡਾ ਐਸਪੀ ਬੇਟਾ ਗੀਤੂ ਸਾਡੀ ਨਰੀਨ ਸਾਡਾ ਆਗਾਜ਼ ਇਹ ਪਰਿਵਾਰ ਉਸ ਤੋਂ ਬਾਅਦ ਸਾਡਾ ਭੱਲਾ ਜੀ ਨੇ ਆਪਣੀ ਸ਼ਾਦੀ ਕੀਤੀ ਪਰਮਦੀਪ कौर ਭੱਲਾ 87 ਚ ਮੈਂ ਭਾਬੀ ਨੂੰ ਕਹਿੰਦਾ ਸੀ ਭਾਬੀ ਮੈਂ 10 ਸਾਲ ਪਹਿਲਾਂ ਤੇਤੋਂ ਭੱਲੇ ਦੀ ਲਾਈਫ 'ਚ ਆ ਗਿਆ ਮੈਂ 77 'ਚ ਆ ਗਿਆ ਭਾਬੀ ਜੀ 87 'ਚ ਆਏ ਪਰਮਦੀਪ ਕੌਰ ਭੱਲਾ ਇੱਕ ਉਹ ਰੂਹ ਆ ਜਿਹੜੀ ਅਸੀਂ ਨੋਬਲ ਸੋਲ ਕਹਿੰਨੇ ਆ ਉਹਨਾਂ ਨੂੰ ਇੰਨੀ दैਵੀ ਸ਼ਕਤੀ ਇੰਨੀ ਪ੍ਰਮਾਤਮਾ ਦੀ ਕਿਰਪਾ ਕਿ ਉਹ ਹਮੇਸ਼ਾ ਪਾਠ ਕਰਦੇ ਆ ਤੇ ਸਾਡੇ ਮਾਤਾ ਸਤਵੰਤ ਕੌਰ ਭੱਲਾ ਕੱਲ ਪਰਸੋ ਜਦੋਂ ਮੈਨੂੰ ਗਲਵੱਕੜੀ ਜਿਹਾ ਕਹਿਣ ਲੱਗੇ ਕਿ ਮੇਰਾ ਇੱਕ ਪੁੱਤ ਜਿੰਦਾ ਬਾਲਾ ਅਸੀਂ ਮਾਂ ਪੁੱਤ ਦੋਵੇਂ ਰੋਪਏ ਕਿ ਮਾਂ ਪੱਲਾ ਨਹੀਂ ਰਿਹਾ ਤੇ ਪੱਲਾ ਸਾਹਿਬ ਤੇ ਪਰਮਦੀਪ ਕੌਰ ਜੀ ਨੇ ਬੇਟੀ ਜੀਨੂ ਨੂੰ ਜਾਂਨ ਦਿੱਤਾ ਬੇਟੀ ਜੀਨੂ ਸਾਡੀ ਨਾਰਵੇਜ ਬਹੁਤ ਸੁਖੀ ਪਰਿਵਾਰ ਚ ਵੱਸਦੀ ਆ ਸਾਡਾ ਦਮਾਦ ਸਾਡਾ ਵਿਕਰਮ ਮਾਈਕਰੋਸਾਫਟ ਵਿੱਚ ਨਾਰਵੇਜ ਕੰਟਰੀ ਹੈਡ ਆ ਉਹ ਬੱਚੇ 15 ਦਿਨ ਪਹਿਲਾਂ ਆਏ ਹੁਣ ਫੇਰ ਵਾਪਸ ਆਏ ਖਬਰ ਲੈਣ ਪਹਿਲਾਂ ਆਏ ਸੀ ਉਹਨਾਂ ਦੇ ਪਿਤਾ ਜੀ ਬਲਵੰਤ ਜਸਲ ਜੀ ਉਹਨਾਂ ਦੇ ਮਾਤਾ ਜੀ ਗੁਰਦਰਸ਼ਨ ਜੀ ਉਹ ਨਾਰਵੇਜ ਬੈਠੇ ਸੋਕ ਕਰ ਰਹੇ ਆ ਤੇ ਭੱਲਾ ਜੀ ਦੇ ਛੋਟੇ ਦੋਤੀ ਸਾਡੀ ਅਰਸ਼ੀਆ ਪਰਸੋ ਦਾ ਬਰਥਡੇ ਸੀ ਦੋਤਾ ਅਭੀਰ ਇਹ ਸਾਡਾ ਜੋ ਪਰਿਵਾਰ ਹੈ ਮੈਂ ਹਮੇਸ਼ਾ ਭੱਲਾ ਜੀ ਬਾਰੇ ਇਹ ਗੱਲ ਕਹਿਣਾ ਹੁੰਦਾ ਕਿ ਦੁਨੀਆ ਜਾਣਦੀ ਉਹਨੂੰ ਇੱਕ ਟੌਪ ਕਮੇਡੀਅਨ ਤੌਰ ਤੇ ਦੁਨੀਆ ਜਾਣਦੀ ਉਹਨੂੰ ਵਿਅੰਗ ਕਰਦੇ ਤੌਰ ਤੇ ਦੁਨੀਆ ਜਾਣਦੀ ਉਹਨੂੰ ਟੌਪ ਫਿਲਮ ਐਕਟਰ ਤੌਰ ਤੇ ਪਰ ਅਸੀਂ ਜਾਂਦਿਆਂ ਨੂੰ ਇੱਕ ਕਾਮਯਾਬ ਇਨਸਾਨ ਜਿਨੇ ਤਿੰਨ ਪੀੜੀਆਂ ਇੱਕ ਛਾਤੇ ਠੱਕ ਕੇ ਸਾਂਝੀ ਪਰਿਵਾਰ ਪ੍ਰਣਾਲੀ ਕਿਵੇਂ ਪਾਲੀ ਦੀ ਆ ਇਸ ਕਲਯੁਗ ਚ ਵੀ ਸਤਜੋਗੀ ਸਰਵਣ ਪੁੱਤ ਬਣ ਕੇ ਦਿਖਾਇਆ ਜਦੋਂ ਬੱਲਾ ਜੀ ਨੇ ਪੁਖਰਾਜ ਦਾ ਵਿਆਹ ਕੀਤਾ 19 ਨਵੰਬਰ 2021 ਨੂੰ ਅਸੀਂ ਲੁਧਿਆਣੋਂ ਪਟਿਆਲੇ ਬਰਾਤ ਲੈ ਕੇ ਜਾ ਰਹੇ ਸੀ ਸਰਾਉ ਸਾਹਿਬ ਖੜੇ ਆ ਸਰਾਉ ਸਾਹਿਬ ਦੇ ਘਟ ਟਕਣਾ ਸੀ ਉਸ ਦਿਨ ਮੋਦੀ ਸਾਹਿਬ ਨੇ ਬਿੱਲ ਵਾਪਸ ਲਏ 19 ਨਵੰਬਰ 21 ਨੂੰ ਰਾਜ ਖਬਰ ਆਈ ਮਗਾ ਪਖਰਾਜ ਤੇਰਾ ਵਿਆਹ ਭਾਗਾ ਲਾ ਇਹ ਸਾਡਾ ਕਿਸਾਨਾਂ ਦਾ ਅੰਦੋਲਨ ਜਿਹੜਾ ਇਹ ਕਾਮਯਾਬੀ ਨਾਲ ਅੱਜ ਖਤਮ ਹੋਇਆ ਪਖਰਾਜ ਤੇ ਸਾਡੀ ਬਹੂ ਤਿਸ਼ੂ ਕਹਿੰਨੇ ਸੀ ਪਿਆਰ ਨਾਲ ਇੰਨੀ ਸਾਡੀ ਖੁਸ਼ਕਿਸਮਤੰਗੀ ਆ ਸਾਡੀ ਬਹੂ ਸਾਡੀ ਧੀ ਆ ਹੋ ਪਰਿਵਾਰ ਨੂੰ ਬੰਨ ਲਿਆ ਜਿੰਨੀ 4 ਸਾਲ ਇਸ ਬੱਚੀ ਨੇ ਪਖਰਾਜ ਨੇ ਬਾਪ ਦੀ ਸੇਵਾ ਕੀਤੀ ਦੁਨੀਆ ਚ ਇੱਕ ਐਗਜ਼ਾਮਪਲ ਸੈੱਟ ਕੀਤੀ ਮੈਂ ਕਹਿਣਾ ਚਾਹੁੰਨਾ ਕਿ ਪਰਿਵਾਰਾਂ ਦਾ ਜੋ ਸਮੇਲ ਹੈ ਸਾਂਝੀ ਪਰਿਵਾਰ ਨੂੰ ਚਲਾਉਣਾ ਕਿਵੇਂ ਆ ਉਹ ਕੁਝ ਸਿੱਖੇ ਤਜਸਿੰਦਰ ਪੱਲਾ ਤੋਂ ਸਿੱਖੇ ਪੱਲਾ ਜੀ ਨੂੰ ਤੁਸੀਂ ਐਕਟਰ ਜਾਣਦੇ ਆ ਤੁਸੀਂ ਕਮੇਡੀਅਨ ਜਾਣਦੇ ਆ ਪਰ ਇਹ ਪਖ ਪੱਲਾਈ ਦਾ ਜਿਹੜਾ ਉਹ ਅਸੀਂ ਵਿਟਨੈਸ ਕੀਤਾ ਸੀ ਗਵਾਹ ਬਣੇ 77 ਦੇ ਵਿੱਚ ਅਸੀਂ ਜਮਾਤੀ ਬਣੇ ਸਾਡੇ ਪ੍ਰੋਫੈਸਰ ਕੇਸ਼ਵਰਾਮ ਸ਼ਰਮਾ ਜੀ ਡਾਂਸ ਦਾ ਮਿਊਜ਼ਿਕ ਕਲੱਬ ਦੇ ਇੰਚਾਰਜ ਉਹਨਾਂ ਨੇ ਹੱਥ ਖੜੇ ਕਰਾਏ ਕਿ ਦੱਸੋ ਕਿਹੜੇ-ਕਿਹੜੇ ਖੇਤਰ ਤੁਸੀਂ ਭਾਗ ਲੈਣਾ ਚਾਹੁੰਦੇ ਹੋ ਤੇ ਮੈਂ ਹੱਥ ਖੜਾ ਕੀਤਾ ਥੀਏਟਰ ਦੇ ਵਿੱਚ ਜਦ ਜਸੁੰਦਰ ਭੱਲਾ ਜੀ ਨੇ ਅਥਕੜਾ ਕੀਤਾ ਗਾਇਕੀ ਚ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਜਸੁੰਦਰ ਭੱਲਾ ਜੀ ਬਹੁਤ ਵੱਡੇ ਗਾਇਕ ਸੀ 27 ਰੋਲ ਨੰਬਰ ਉਹਦਾ ਤੇ ਮੇਰਾ ਰੋਲ ਨੰਬਰ 2 ਤੇ ਜਦੋਂ ਅਸੀਂ ਰਲ ਕੇ ਇਹ ਗਾਇਕੀ ਚ ਪੈ ਗਏ ਮੈਂ ਥੀਏਟਰ ਚ ਪੈ ਗਿਆ 1981 ਚ ਸਾਡੇ ਸੀਨੀਅਰ ਕਲਾਸ ਨੂੰ ਫੇਅਰਵੈਲ ਪਾਰਟੀ ਦੇਣੀ ਸੀ ਉਦੋਂ ਸਾਡੇ ਦਿਮਾਗ ਜੁਗਤ ਆਈ ਕਿ ਭੰਡਾ ਦੇ ਨਕਲਾ ਸਟੇਜ ਤੇ ਕਰੀਏ ਪਹਿਲੀ ਵਾਰ ਇਸ ਸਟੇਜ ਤੇ 1981 ਚ ਨਕਲਾ ਕੀਤੀਆਂ ਡਾਕਟਰ ਖੇਮ ਸਿੰਘ ਗਿੱਲ ਤੇ ਪਦਮਸ਼ਰੀ ਪ੍ਰਥਵੀਪਰ ਸਿੰਘ ਹਾਕੀ ਦੇ ਕੈਪਟਨ ਸਾਡੇ ਡਾਇਰੈਕਟਰ ਸੀਗੇ ਖੇਮ ਸਿੰਘ ਉਹ ਡੀਨ ਸੀਗੇ ਬੱਚੇ ਵੀ ਸੀ ਬਣੇ ਦੋਨੋਂ ਇਸ ਦੁਨੀਆ ਚ ਨਹੀਂ ਨੇ ਉਹ ਸਟੇਜ ਤੇ ਨਾਮ ਲੈ ਕੇ ਆਏ ਸਰੂ ਅਸ਼ੀਰਵਾਦ ਦੇਣ ਆਏ ਤੇ ਕਹਿੰਦੇ ਬੱਚੋ ਤੁਸੀਂ ਬਹੁਤ ਵੱਡੇ ਕਲਾਕਾਰ ਬਣੋਗੇ 29 ਮਈ 1982 ਨੂੰ ਜਲੰਧਰ ਦੂਰਦਰਸ਼ਨ ਨੂੰ ਬੁਲਾ ਲਿਆ ਸਾਡੇ ਸੀਨੀਅਰ ਸੀ ਡੋਰੀਦਤ ਸ਼ਰਮਾ ਜੀ ਐਮ ਐਸ ਸੀ ਕਰਦੇ ਸੀ ਪੀ ਐਚ ਤੋਂ ਉਹ ਦੂਰਦਰਸ਼ਨ ਡਾਇਰੈਕਟਰ ਪਹਿਲਾ ਬਣੇ ਪ੍ਰੋਡਿਊਸਰ ਮੇਰਾ ਪਿੰਡ ਮੇਰੇ ਖੇਤ ਦੇ 29/82 ਨੂੰ ਪਹਿਲਾ ਸ਼ੋਅ ਕੀਤਾ ਸੀ ਦੂਰਦਰਸ਼ਨ ਤੇ 82 ਚ ਤੇ ਉਸ ਤੋਂ ਬਾਅਦ ਚਲਸੋ ਚੱਲ ਸ਼ੁਰੂ ਹੋ ਗਿਆ ਦੂਰਦਰਸ਼ਨ ਨੇ 85 ਚ ਅੰਤਰਰਾਸ਼ਟਰੀ ਵਰਾ ਯੂਤਤਾ ਸੀ ਸਾਨੂੰ ਕਿਹਾ ਕਿ ਹੈਵਰੀ ਲਾਸਟ ਮੰਡੇ ਆਫ ਮੰਥ ਪੱਲਾ ਤੇ ਸ਼ਰਮਾ ਲਾਈਵ ਕਮੇਡੀ ਕਰਿਆ ਕਰਨਗੇ ਅਸੀਂ ਲਾਈਵ ਕਮੇਡੀ 25 ਮਿੰਟ ਕਰਿਆ ਕਰਨੀ ਦੂਰਦਰਸ਼ਨ ਤੇ ਲਾਸਟ ਕਿਸ ਤੇ ਸਾਡੀ ਆਈ ਤਾਂ ਉੱਥੇ ਇੱਕ ਰਿਲਦੂ ਦਾ ਵਿਆਹ ਸੀਰੀਅਲ ਕੀਤਾ ਅੱਜ ਬਹੁਤ ਵੱਡੀ ਐਕਟਰਸ ਹੈ ਬੰਬੇ ਚ ਤੇਵੇ ਦਿੱਤਾ ਉਹ 12ਵੀਂ ਵਿੱਚ ਪੜ੍ਹਦੀ ਸੀ ਉਦੋਂ ਜਦੋਂ ਉਹਨੂੰ ਇੱਕ ਸੀਰੀਅਲ ਵਿੱਚ ਪੱਲਾ ਜੀ ਦੀ ਨੋਤ ਮੇਰੀ ਪਤਨੀ ਬਣ ਕੇ ਅਸੀਂ ਪੇਸ਼ ਕੀਤਾ ਪਹਿਲੀ ਵਾਰੀ ਦਿਵੇਦਤਾ ਚ ਬੰਬੇ ਚ ਬਹੁਤ ਵੱਡੀ ਐਕਟਰਸ ਹੈ ਦਿਵੇਦਤਾ ਉਹਨੂੰ ਅਸੀਂ ਟੀਵੀ ਤੇ ਲੈ ਕੇ 85 ਚ ਸਫ਼ਰ ਸ਼ੁਰੂ ਹੋਇਆ 88 ਦੇ ਵਿੱਚ ਆ ਕੇ ਸਾਨੂੰ ਦੁਨੀਆ ਦੇ ਵਿੱਚ ਜਾਂਦਾ ਮੌਕਾ ਮਿਲਿਆ ਜਦੋਂ ਗੁਰਪ੍ਰਜਨ ਗਿੱਲ ਸਾਹਿਬ ਨੇ ਅੱਜ ਆਏ ਵੀ ਹੋਏ ਆ ਸਾਡੇ ਬਹੁਤ ਸਤਿਕਾਰਤ ਨੇ ਉਹਨਾਂ ਨੇ ਆਰਟੀਕਲ ਲਿਖਤਾ ਸਾਡੇ ਤੇ ਪੰਜਾਬੀ ਟ੍ਰਿਬਿਊਨ ਛਪਿਆ ਖੁਰਦੇ ਸੱਭਿਆਚਾਰ ਦੇ ਰਾਖੇ ਪੱਲਾ ਤੇ ਬਾਲਮਕੰਦ ਮਾਡਰਨ ਪੰਡ ਉਹ ਸਾਡੀ ਇੱਕ ਪੀਐਚ ਤੋਂ ਬਾਹਰ ਜਿਹੜੀ ਸਾਡੀ ਐਂਟਰੀ ਹੋਈ ਤੇ 88 ਜਸਵਾਲ ਸਾਹਿਬ ਕਹਿਣ ਲੱਗੇ ਕਿ ਭੱਲਾ ਜੀ ਸ਼ਰਮਾ ਜੀ ਕਮੇਟੀ ਤੁਸੀਂ ਕਰਦੇ ਬਹੁਤ ਟੌਪ ਦੀ ਪਰ ਲੋਕੀ ਸੁਣ ਕੇ ਦੋ ਘੰਟੇ ਭੁੱਲ ਜਾਂਦੇ ਆ ਇਹਦਾ ਕੋਈ ਡਾਕੂਮੈਂਟ ਬਣਾਓ اسਕੇ ਅੰਕਲ ਡਾਕੂਮੈਂਟ ਕੀ ਬਣੂਗਾ ਮਿਰ ਭਜਨ ਗਿੱਲ ਸਾਹਿਬ ਜਸਵਾਲ ਸਾਹਿਬ ਕੇਸ਼ੋਰਮ ਸ਼ਰਮਾ ਜੀ ਸਾਨੂੰ ਕੰਪਨੀ ਕੋ ਲੈ ਗਏ ਉਸ ਕੰਪਨੀ ਨੇ ਮੋਹਨ ਸਿੰਘ ਮੇਲੇ ਤੇ ਸਾਡੀ ਕੈਸਰ ਰੀਲਿਸ ਕੀਤੀ ਛੰਕਾਟਾ 88 ਉੱਥੋਂ ਸਾਡੀ ਐਂਟਰੀ ਸ਼ੁਰੂ ਹੋਈ ਚਾਰ ਜẶਕ ਐਸੈਟ ਬਣਾਈ ਉਹ ਸਾਰੀ ਮੇਲੇ 'ਚ ਵਿਕ ਗਈ ਉਹ ਬੰਦਾ ਸਾਡੇ ਘਰੇ ਪੈਸੇ ਲੈ ਕੇ ਆ ਗਿਆ ਅਸੀਂ ਕਿਹਾ ਦੇ ਪੈਸੇ ਮਿਲਣਗੇ ਕਹਿੰਦਾ ਜੀ ਮੈਂ ਕਮਾਏ ਆ ਸਾਨੂੰ ਨਹੀਂ ਪਤਾ ਸੀ ਕਿ ਸੰਗਾਟਾ ਕੈਸੇ ਜੜੀ ਆ ਤੁਸੀਂ ਲੋਕਾਂ ਨੇ ਜਸਵਿੰਦਰ ਪੱਲਾ ਨੂੰ ਐਡਾ ਵੱਡਾ ਨਾਮ ਐਨਾ ਪਿਆਰ ਦੇ ਦੇਣਾ ਕਿ ਦੁਨੀਆ ਦੇ ਹਰ ਕੋਨੇ 'ਚ ਸੰਗਾਟਾ ਵੱਜਣ ਲੱਗ ਗਿਆ 97 ਜਾ ਕੇ ਨੀਲੂ ਸਾਡੇ ਨਾਲ ਰਲ ਗਈ ਪਹਿਲਾਂ ਜੋੜੀ ਸੀ ਚਾਚਾ ਭਤੀਜਾ ਦੀ ਫੇ ਨੀਲੂ ਨਾਲ ਆ ਗਈ ਨੀਲੂ ਇਤਹਾ ਮਾਰ ਕੇ ਰੁੰਦੀ ਪਈ ਆ ਤੇ ਅਸੀਂ ਤਿੰਨਾਂ ਨਾਲ ਕੇਸ਼ਨ ਕਾਟੇ ਜਿਹੜੇ ਸ਼ੁਰੂ ਕੀਤੇ ਤੇ ਚੱਲਦੇ ਰਹੇ ਤੇ 2009 ਤੱਕ 27 ਛਣਕਾਟੇ ਤੁਹਾਡੀ ਝੋਲੀ ਪਾਏ ਜਿਹੜੇ ਤੁਸੀਂ ਅੱਜ ਤੱਕ ਸੁਣੀ ਜਾਂਦੇ ਹੋ ਤੇ ਛਣਕਾਟਿਆਂ ਤੋਂ ਬਾਅਦ ਇੱਕ ਯੁੱਗ ਆਇਆ ਫਿਲਮਾਂ ਦਾ ਜਸਵਿੰਦਰ ਭੱਲਾ ਜੀ ਨੇ ਫਿਲਮਾਂ 'ਚ ਉਹ ਕਰਕੇ ਦਿਖਾਇਆ ਜੋ ਸ਼ਾਇਦ ਕਿਸੇ ਕਮੇਟੀ 'ਚ ਨਹੀਂ ਆਇਆ ਕੈਰਨ ਜੱਟਾ ਇੱਕ ਮੀਲ ਪੱਥਰ ਬਣ ਗਈ ਜਿਸ ਭੱਲਾ ਸਾਹਿਬ ਨੇ ਪਿਤਾ ਰੋਲ ਕੀਤਾ ਕਾਲਾਕੋਟ ਦੀ ਗੱਲ ਕੀਤੀ ਤੇ ਦੁਨੀਆ ਅੱਜ ਵੀ ਕਾਲਾਕੋਟ ਕਹਿੰਦੀ ਆ ਮੈਨੂੰ ਮੀਤheer ਜੀ ਸਾਡੇ ਘਰ ਆਏ ਤਿੰਨ ਚਾਰ ਦਿਨ ਪਹਿਲਾਂ ਮੀਤheer ਜੀ ਕਹਿੰਦੇ ਕਨਸਟੀਟਿਊਸ਼ਨਲ ਕਲੱਬਾ ਉੱਥੇ ਦਿੱਲੀ ਉੱਥੇ ਇੱਕ ਸਾਊਥ ਇੰਡੀਆ ਆਂਧਰਾ ਪ੍ਰਦੇਸ਼ ਤੋਂ ਕੋਈ ਬਹੁਤ ਵੱਡਾ ਸੁਪਰੀਮ ਕੋਰਟ ਦਾ ਵਕੀਲ ਆ ਹਿੰਦੀ ਵੀ ਨਹੀਂ ਬੋਲ ਪੰਦਾ ਉਹਨੇ ਵੀ ਕਿਹਾ ਮਿਸਟਰ ਮੀਤ ਹੂਜ਼ ਦੈਟ ਕਾਮਿਕ ਐਕਟਰ ਆਫ ਪੰਜਾਬ ਕਾਲਾਕੋਟ ਐਵੇਂ ਨਹੀਂ ਪਾਇਆ ਇਹ ਸਰ ਪ੍ਰਸਿੱਧੀ ਸੀ ਉਸ ਬੰਦੇ ਦੀ ਕਿ ਆਂਧਰਾ ਪ੍ਰਦੇਸ਼ ਦੀਆਂ ਹੱਦਾਂ ਬੰਨੇ ਟੱਪ ਕੇ ਉਹ ਬੰਦਾ ਵਿਦੇਸ਼ਾਂ ਦੇਸ਼ਾਂ 'ਚ ਪਹੁੰਚ ਗਿਆ ਤੇ ਅੱਜ ਮੈਨੂੰ ਇਹ ਦੱਸਦਿਆਂ ਉਸ ਵੀਰ ਤੇ ਮਾਣ ਵੀ ਮਹਿਸੂਸ ਹੋ ਰਿਹਾ ਕਿ ਜਸਵਿੰਦਰ ਭੱਲਾ ਦਾ ਜਦੋਂ ਸ਼ੋਕ ਦੁਨੀਆ 'ਚ ਫੈਲਿਆ ਤੇ ਪ੍ਰਾਈਮ ਮਿਨਿਸਟਰ ਆਫ ਉਸ ਤੋਂ ਘਰੇ ਫੋਨ ਆਇਆ ਮੋਦੀ ਸਾਹਿਬ ਦੇ ਦਫ਼ਤਰੋਂ ਫੋਨ ਆਇਆ ਕਹਿੰਦੇ ਸਾਨੂੰ ਪਤਾ ਲੱਗਾ ਟ੍ਰੈਂਡਿੰਗ ਤੇ ਚਲਾ ਗਿਆ ਮੀਡੀਆ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਸੋਸ਼ਲ ਮੀਡੀਆ ਫਲੱਡ ਹੋ ਗਿਆ ਭਰ ਗਿਆ ਇਹ ਕੌਣ ਸੀ ਕਹਿੰਦੇ ਜਸਿੰਦਰ ਭੱਲਾ ਤੇ ਮੋਦੀ ਸਾਹਿਬ ਨੇ ਇੱਕ ਬਹੁਤ ਖੂਬਸੂਰਤ ਲਫ਼ਜ਼ਾਂ ਨਾਲ ਚਿੱਠੀ ਬਣਾ ਕੇ ਮਿਸ ਜੀ ਭੱਲਾ ਦੇ ਨਾਮ ਭੇਜੀ ਉਹ ਚਿੱਠੀ ਸਾਡੇ ਕੋਲ ਅੱਜ ਮਾਨਣੀਆਂ ਰਜੀਵ ਗਾਂਧੀ ਜੀ ਜੋ ਸਾਡੇ ਇਸ ਵੇਲੇ ਅਪੋਚ ਲੀਡਰ ਨੇ ਚਿੱਠੀ ਉਹਨਾਂ ਦੀ ਆਈ ਮਾਨਯੋ ਗਵਰਨਰ ਸਾਹਿਬ ਨੇ ਚਿੱਠੀ ਭੇਜੀ ਆ ਉਹ ਆਈ ਮੇਰਾ ਕਹਿੰਦਾ ਪਾਵਾ ਕਿ ਜੇ ਮੈਂ ਅੱਜ ਇਸ ਸ਼ੋਕ ਸਭਾ ਚ ਸਾਰਾ ਮੈਂਸ਼ਨ ਕਰਨ ਲੱਗਿਆ ਸਾਨੂੰ ਪਤਾ ਲੱਗਾ ਕਿ ਸਾਡੇ ਐਮ.ਐਲ.ਏ. ਸਾਹਿਬ ਜਿਹੜੇ ਇੱਥੇ ਮਹੱਲੀ ਵਾਲੇ ਕੁਲਵੰਤ ਸਿੰਘ ਜੀ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਦਸਨੀਆ ਵੀ ਲੈ ਕੇ ਆਏ ਆ ਭਗਵੰਤ ਮਾਨ ਜੀ ਘਰ ਵੀ ਆਏ ਸੀ ਮਾਨ ਸਾਹਿਬ ਨੇ ਪਰਿਵਾਰ ਨਾਲ ਕਾਫੀ ਸਮਾਂ ਸਪੈਂਡ ਕੀਤਾ ਤੇ ਮਾਨਯੋਗ ਮੁੱਖ ਮੰਤਰੀ ਹਰਿਆਣਾ ਦੇ ਨੈਪ ਸਿੰਘ ਸੈਣੀ ਜੀ ਘਰ ਆਏ ਹਰ ਇੱਕ ਪਾਰਟੀ ਦੇ ਬੀਜੇਪੀ ਦੇ ਅਕਾਲੀ ਦਲ ਦੇ ਕਾਂਗਰਸ ਦੇ ਵੱਡੇ ਵੱਡੇ ਲੀਡਰ ਸਾਡੇ ਘਰ ਆਏ ਸੁਖਵੀਰ ਬਾਦਲ ਜੀ ਘਰ ਆਏ ਸਾਡੇ ਚੀਮਾ ਸਾਹਿਬ ਘਰ ਆਏ ਬਲਬੀਰ ਸਿੱਧੂ ਜੀ ਸਾਡੇ ਘਰ ਆਏ ਸਾਡੀਆਂ ਬੀਜੇਪੀ ਤੋਂ ਸਾਡੇ ਵੱਡੇ ਵੱਡੇ ਲੀਡਰ ਸੁਭਾਸ਼ ਸ਼ਰਮਾ ਜੀ ਸਾਰੇ ਲੀਡਰ ਸਾਡੇ ਘਰ ਆਏ ਅਸੀਂ ਸਾਰਿਆਂ ਧੰਨਵਾਦ ਵੀ ਕਰਾਂਗੇ ਅਸੀਂ ਬੇਨਤੀ ਕਰਾਂਗੇ ਕਿ ਸਮਾਂ ਸ਼ਾਇਦ ਘਟ ਕਰਕੇ ਸਾਨੂੰ ਮੌਕਾ ਨਾ ਦੇ ਪਾਈਏ ਪਰ ਪਰਿਵਾਰ ਦਾ ਕੁਝ ਵੱਲਵਲੇ ਆ ਕਿਉਂਕਿ ਮੈਂ 2020 ਦੇ ਵਿੱਚ 2020 ਦੇ ਵਿੱਚ ਜਸੁੰਦਰ ਪੱਲਾ ਦੀ ਰਿਟਾਇਰਮੈਂਟ ਤੇ 31 ਮਈ ਨੂੰ ਕੋਵਿਡ ਲੱਗਾ ਸੀ ਮੈਨੂੰ ਕਹਿਣ ਲੱਗੇ ਮੈਂ ਅਦਾਸ ਹਾਂ ਮੈਂ ਪਾਰਟੀ ਨਹੀਂ ਕਰ ਸਕੀ ਰਿਟਾਇਰਮੈਂਟ ਦੀ ਮੈਂ ਕਿਹਾ ਪੱਲਾ ਸਾਹਿਬ ਤੁਹਾਡੀ ਪਾਰਟੀ ਦੁਨੀਆ ਦੇਖੂਗੀ ਮੈਂ ਆਨਲਾਈਨ ਤੇ ਸਦਾਨ ਦੀ ਸਵਾਗਤ ਕੀਤਾ 2.2 ਮਿਲੀਅਨ ਲੋਕਾਂ ਨੇ 22 ਲੱਖ ਲੋਕਾਂ ਨੇ ਲਾਈਵ ਦੇਖਿਆ ਉਹ ਸਾਡੀ 45 ਸਪੀਕਰ ਬੁਲਾਏ ਤੇ ਰਾਤੀ ਬੱਚਿਆਂ ਨੇ ਜਜ਼ਬਤੀ ਕਰਤਾ ਜਦੋਂ ਬੇਟੀ ਤੇ ਭੈਣ ਕਹਿੰਦੀਆਂ ਜਸਵਿੰਦਰ ਕਹਿੰਦਾ ਸੀ ਬਾਲ ਮੇਰੇ ਮਰਨ ਤੇ ਨੇ ਲੋਕ ਬੁਲਾਏਗਾ ਸਾਨੂੰ ਜਜ਼ਬਤੀ ਕਰ ਗਿਆ ਪਰ ਮੈਂ ਚਾਹੂੰਗਾ ਕਿ ਸਾਡੀ ਬੇਟੀ ਜ਼ੀਨੂ ਜਿਹੜੀ ਆ ਉਹ ਤੇ ਵਿਕਰਮ ਜੋ ਸਾਡੇ ਨਾਰਵੇ ਤੋਂ ਆਏ ਆ ਉਹ ਦੋ ਸ਼ਬਦ ਤਾਂ ਨਾਲ ਸਾਂਝੇ ਕਰਨਾ ਚਾਹੁੰਦੇ ਆ ਮੈਂ ਚਾਹੂੰਗਾ ਕਿ ਮੈਂ ਸਾਰੇ ਬਲਾਰੇ ਨੂੰ ਬੁਲਾ ਨਹੀਂ ਸਕੂੰਗਾ ਪਰ ਥੋੜੀ ਥੋੜੀ ਹਾਜ਼ਰੀ ਜਿਹੜੀ ਆ ਬਹੁਤ ਸੰਖੇਪ ਵਿੱਚ ਦੋ ਦੋ ਮਿੰਟ ਦੀ ਉਹ ਪ੍ਰਵਾਨ ਕਰਿਓ ਤੇ ਮੈਂ ਸ਼ੁਰੂ ਕਰ ਰਿਹਾ ਪਹਿਲਾ